ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ। ਜਿਵੇਂ ਮੈਂ ਕਮੈਂਟਸ ਪੜ੍ਹਦੀ ਹਾਂ, ਤੁਸੀਂ ਮੇਰੀਆਂ ਦੁਆਵਾਂ ਮੰਗਦੇ ਹੋ ਨਾ, ਮੈਂ ਵੀ ਤੁਹਾਡੀਆਂ ਇਦਾਂ ਹੀ ਮੰਗਦੀ ਹਾਂ ਦੁਆਵਾਂ ਸੱਚੇ ਪਾਤਸ਼ਾਹ ਤੋਂ। ਵਾਹਿਗੁਰੂ ਉਹਨੇ ਸਾਜਿਆ ਤਾਂ ਕਹੀਂਦਾ ਵੀ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਤਾਂ ਸਾਜਿਆ ਨਾ ਸਾਨੂੰ ਸਾਰਿਆਂ ਨੂੰ ਹੁਣ ਖੁਸ਼ੀਆਂ ਦੇ, ਮਨ ਦੀਆਂ ਮੁਰਾਦਾਂ ਪੂਰੀਆਂ ਕਰ ਸਭ ਦੀਆਂ। ਸੋ ਸਰਬੱਤ ਦਾ ਭਲਾ ਕਰੇ ਵਾਹਿਗੁਰੂ, ਸਾਰਿਆਂ ਨੂੰ ਖੁਸ਼ ਰੱਖੇ, ਹੱਸਦੇ ਖੇਡਦੇ ਰੱਖੇ। ਤੇ ਮਾਣੋ ਫਿਰ ਅੱਜ ਦੀ ਬਾਤ ਦਾ ਆਨੰਦ। ਅੱਜ ਦੀ ਬਾਤ ਬਹੁਤ ਵੱਖਰੀ ਜਿਹੀ ਬਾਤ ਹੈ। ਜਿਵੇਂ ਆਪਾਂ ਸੁਣਦੇ ਆ ਨਾ ਵੀ ਮਰਨ ਤੋਂ ਬਾਅਦ ਚੁਰਾਸੀ ਲੱਖ ਜੂਨ ਭੁਗਤਣੀ ਪੈਂਦੀ ਹੈ, ਲੋਕ ਕਹਿੰਦੇ ਹੁੰਦੇ ਨੇ ਆਮ। ਉਹ ਚੁਰਾਸੀ ਲੱਖ ਤਾਂ ਨਹੀਂ ਮੈਂ ਸੁਣਾ ਰਹੀ, ਪਰ ਉਹਨਾਂ ਚੋਂ ਕੁਛ ਕੁ ਮੈਂ ਤੁਹਾਨੂੰ ਹਿੱਸਾ ਸੁਣਾ ਰਹੀ ਹਾਂ ਵੀ ਇਹ ਜਿਹੋ ਜਿਹਾ ਅਸੀਂ ਬੀਜਾਂਗੇ ਉਹੋ ਜਿਹਾ ਵੱਢਾਂਗੇ ਜ਼ਰੂਰ। ਜਿਵੇਂ ਮੈਂ ਅੱਗੇ ਵੀ ਕਈ ਵਾਰੀ ਕਿਹਾ ਬਾਤਾਂ ਦੇ ਵਿੱਚ ਵੀ ਜਿਹੜਾ ਅਸੀਂ ਪਿਛਲੇ ਜਨਮ 'ਚ ਕਰਮ ਕਰਿਆ ਚੰਗਾ ਜਾਂ ਮਾੜਾ, ਉਹ ਸਾਨੂੰ ਇਸ ਜਨਮ 'ਚ ਮਿਲ ਰਿਹਾ। ਜੇ ਅਸੀਂ ਪਿਛਲੇ 'ਚ ਚੰਗਾ ਕਰਿਆ ਤਾਂ ਅਸੀਂ ਇੱਥੇ ਐਸ਼ ਲੈ ਰਹੇ ਹਾਂ, ਜੇ ਅਸੀਂ ਉੱਥੇ ਮਾੜਾ ਕਰਿਆ ਇੱਥੇ ਕੁਛ ਉਹੋ ਜਿਹਾ ਦੁੱਖ ਰੋਗ ਭੁਗਤ ਰਹੇ ਹਾਂ। ਇਹ ਗੱਲਾਂ ਗਲਤ ਨਹੀਂ ਹੈਗੀਆਂ, ਸੱਚੀਆਂ ਨੇ। ਸੋ ਅੱਜ ਦੀ ਬਾਤ ਪਸੰਦ ਆਊ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸਾਰੀ ਸੁਣਿਓ, ਬਹੁਤੀ ਵੱਡੀ ਨਹੀਂ ਹੈ, ਛੋਟੀ ਹੋਈ ਆ। ਤੇ ਮਾਣੋ ਫਿਰ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਨਾ ਪਤੀ ਪਤਨੀ ਸੀ, ਉਹ ਬੜਾ ਵਧੀਆ ਆਪਦਾ ਗੁਜ਼ਰ ਬਸਰ ਕਰ ਰਹੇ ਸੀ, ਬੱਚਿਆਂ ਨੂੰ ਪਾਲ ਰਹੇ ਸੀ। ਤਾਂ ਜਿਵੇਂ ਅੱਗੇ ਘਰਾਂ ਦੇ ਮੂਹਰੇ ਦਰਵਾਜ਼ੇ ਹੁੰਦੇ ਆਮ ਤੌਰ 'ਤੇ, ਫਿਰ ਵਿਚਾਲੇ ਵਿਹੜਾ ਹੁੰਦਾ, ਮੂਹਰੇ ਦਰਵਾਜ਼ਾ ਹੁੰਦਾ, ਇੱਕ ਇੱਕ ਬੈਠਕ ਜੀ ਉਹ ਦਰਵਾਜ਼ਿਆਂ 'ਚ ਜਿਹੜੇ ਕੋਈ ਜ਼ਿਆਦੇ ਤੇ ਤਾਂ ਇਹ ਦੋਨੀ ਪਾਸੇ ਇੱਕ ਇੱਕ ਬਣਾ ਲੈਂਦੇ, ਨਹੀਂ ਇੱਕ ਹੁੰਦੀ ਬਣੀ ਹੋਈ, ਮਗਰ ਜਾ ਕੇ ਫਿਰ ਇੱਕ ਦੋ ਕਮਰੇ ਹੁੰਦੇ। ਤਾਂ ਉਹ ਪਤੀ ਪਤਨੀ ਭਾਈ ਮੰਜਾ ਡਾਹੀ ਦਰਵਾਜ਼ੇ 'ਚ ਬੈਠੇ ਨੇ, ਤਾਂ ਇੱਕ ਖਰਗੋਸ਼ ਆਇਆ ਭੱਜਿਆ ਭੱਜਿਆ ਆ ਕੇ ਉਹਨਾਂ ਦੇ ਅੰਦਰ ਵੜ ਗਿਆ। ਤਾਂ ਉਹਨਾਂ ਨੇ ਵੀ ਦੇਖ ਲਿਆ। ਜਦੋਂ ਉਹ ਦੇਖਣ ਲੱਗੇ ਵੀ ਲੈ ਖਰਗੋਸ਼ ਭੱਜਿਆ ਆਇਆ, ਤਾਂ ਇੰਨੇ ਨੂੰ ਦੋ ਬੰਦੇ ਆ ਕੇ ਖੜ੍ਹ ਗਏ। ਕਹਿਣ ਲੱਗਿਆ, ਸਾਡਾ ਭਾਈ ਇੱਥੇ ਸ਼ਿਕਾਰ ਆਇਆ ਤੁਹਾਡੇ ਅੰਦਰ। ਉਹ ਕਹਿੰਦੇ ਵੀ ਦੇਖ ਸ਼ਿਕਾਰ ਤਾਂ ਆਇਆ ਜ਼ਰੂਰ ਵੀ, ਪਰ ਉਹ ਆ ਗਿਆ ਸਾਡੀ ਸ਼ਰਨ, ਅਸੀਂ ਹੁਣ ਆਪਦੀਆਂ ਅੱਖਾਂ ਦੇ ਸਾਹਮਣੇ ਤਾਂ ਨਹੀਂ ਤੁਹਾਨੂੰ ਦਿੰਦੇ। ਤਾਂ ਭਾਈ ਉਹ ਗੁੱਸੇ ਹੋ ਗਏ, ਮੰਦਾ ਚੰਗਾ ਵੀ ਬੋਲਣ ਲੱਗੇ। ਉਹ ਫਿਰ ਮੀਆਂ ਬੀਵੀ ਕਹਿਣ ਲੱਗੇ ਵੀ ਭਾਈ ਇੱਕੋ ਹੀ ਗੱਲ ਕਹਾਂਗੇ, ਗਾਲਾਂ ਕੱਢੋ, ਲੜੋ, ਚੰਗੇ ਕਹੋ, ਮਾੜੇ ਕਹੋ, ਪੈਸੇ ਲੈ ਲਓ, ਸਾਡੀ ਜਾਨ ਲੈ ਲਓ, ਕਹੋ ਤਾਂ ਅਸੀਂ ਚਾਰ ਬੰਦੇ ਬੁਲਾ ਲਈਏ ਪਿੰਡ ਚੋਂ, ਪਰ ਤੁਹਾਨੂੰ ਖਰਗੋਸ਼ ਨਹੀਂ ਅਸੀਂ ਦਿੰਦੇ, ਅੱਖਾਂ ਦੇ ਸਾਹਮਣੇ ਨਹੀਂ ਅਸੀਂ ਹੁਣ ਤੁਹਾਨੂੰ ਫੜਾ ਸਕਦੇ। ਉਹਨੇ ਤਾਂ ਸਾਡੇ ਘਰ ਸ਼ਰਨ ਲਈ, ਅਸੀਂ ਉਹਨੂੰ ਤੁਹਾਨੂੰ ਫੜਾਵਾਂਗੇ, ਸਾਨੂੰ ਤਾਂ ਪਾਪ ਚੜੂ।
ਭਾਈ ਚਲੋ ਜਦੋਂ ਉਹਨਾਂ ਨੇ ਚਾਰ ਬੰਦੇ ਕਿਹਾ ਬੁਲਾ ਲਈਏ, ਤਾਂ ਉਹਨਾਂ ਚੋਂ ਇੱਕ ਕਹਿਣ ਲੱਗਿਆ ਦੂਜੇ ਨੂੰ, ਕਹਿੰਦਾ ਕਾਹਨੂੰ ਵਾਧਾ ਵਧਾਉਣਾ, ਛੱਡ ਪਰੇ, ਕਹਿੰਦਾ ਲੋਕ ਤਾਂ ਇਹਨਾਂ ਦੀ ਹੀ ਕਰਨਗੇ, ਕਹਿੰਦਾ ਆਪਾਂ ਨੂੰ ਹੋਰ ਸਹੀ ਖਰਗੋਸ਼ ਹੋਰ ਬਥੇਰੇ, ਕਹਿ ਕੇ ਭਾਈ ਉਹ ਤਾਂ ਵਗ ਗਏ। ਤਾਂ ਹੁਣ ਉਹਨਾਂ ਨੇ ਉਹ ਉਹਨੂੰ ਦੁੱਧ ਦੱਧ ਪਾਉਂਦੇ ਨੇ, ਖਾਣ ਪੀਣ ਨੂੰ ਦੇ ਕੇ ਉਹਨੂੰ ਚਾਰ ਦਿਨ ਕਹਿਣ ਲੱਗੇ ਵੀ ਆਪਾਂ ਅੱਜ ਹੁਣੀ ਨਹੀਂ ਛੱਡ ਕੇ ਆਉਂਦੇ, ਇਹਨੂੰ ਫੇਰ ਛੱਡ ਕੇ ਆਵਾਂਗੇ। ਚਾਰ ਦਿਨ ਰੱਖਿਆ, ਫੇਰ ਭਾਈ ਉਹ ਫੜ ਕੇ ਮੀਆਂ ਬੀਵੀ ਬਾਹਰ ਛੱਡਿਆ ਆਏ ਉਹਨੂੰ। ਤਾਂ ਛੱਡਿਆ ਜਾਣੀ ਬਚਾਤੀ ਜਾਨ ਇੱਕ ਵਾਰੀ ਤਾਂ। ਹੁਣ ਭਾਈ ਉਹ ਬਜ਼ੁਰਗ ਤੇ ਜਿਹੜੇ ਉਹ ਹੌਲੀ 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 ਬਜ਼ੁਰਗ ਹੋਏ ਗਏ। ਚਲੋ ਆਪਦਾ ਜਦੋਂ ਪਰਮਾਤਮਾ ਨੇ ਜਿੰਨੇ ਸਾਹ ਲਿਖੇ ਤੇ ਲਏ ਤਾਂ ਉਹ ਦੋਨੇ ਪੂਰੇ ਹੋ ਗਏ। ਪੂਰੇ ਹੋਏ ਤਾਂ ਹੁਣ ਉਹ ਉਹਨਾਂ ਨੂੰ ਇੱਕ ਦਰਖਤ ਦੇ ਰੂਪ 'ਚ ਜਨਮ ਮਿਲਿਆ ਗਾਹਾਂ। ਉਹ ਦਰਖਤ ਵੀ ਐਂ ਮਿਲਿਆ ਜਿਵੇਂ ਆਪਾਂ ਕਈ ਵਾਰੀ ਦੇਖਦੇ ਹੁੰਦੇ ਹਾਂ ਖੇਤਾਂ 'ਚ, ਸੜਕਾਂ 'ਤੇ ਅਸੀਂ ਬਹੁਤ ਵਾਰੀ ਦੇਖੇ ਨੇ, ਸਾਡੇ ਆਪਦਿਆਂ ਖੇਤਾਂ 'ਚ ਹੁੰਦੇ ਨੇ, ਉਹ ਇੱਕ ਦੂਜੇ ਨੂੰ ਐਂ ਵਿੱਚ ਬਲੇਵੇਂ ਜੇ ਪਾ ਕੇ ਬਲੇਵੇਂ ਜੇ ਪਾ ਕੇ ਦਰਖਤ ਹੁੰਦੇ ਨੇ। ਤਾਂ ਉਹ ਭਾਈ ਐਂ ਦਰਖਤ ਲੋਕ ਪਿੰਡ ਦੇ ਕਿਹਾ ਕਰਨ ਦੇਖ ਕੇ, ਕਹਿੰਦੇ ਲੈ ਦੇਖ ਓਏ, ਕਹਿੰਦੇ ਕਿਹਾ ਜਿਹਾ ਦਰਖਤ ਕਿਵੇਂ ਹਰਾ ਕਰਿਆ ਰੱਬ ਨੇ, ਵੀ ਕੋਈ ਜਨਮ ਹੋਊ ਇਹਨਾਂ ਦਾ, ਪਿਛਲੇ ਜਨਮ ਦਾ ਦੇਣਾ ਲੈਣਾ ਹੋਊਗਾ, ਇਕੱਠੇ ਹੋਣਗੇ। ਚਲੋ ਜੀ ਗੱਲਾਂ ਲੋਕ ਕਰਿਆ ਕਰਨ। ਤਾਂ ਇੰਨੇ ਨੂੰ ਭਾਈ ਹਨੇਰੀ ਝੱਖੜ ਆਇਆ। ਉਹ ਹਨੇਰੀ ਝੱਖੜ ਦੇ ਵਿੱਚ ਉਹ ਜੜੋਂ ਹੀ ਟੁੱਟ ਗਏ, ਜੜ ਹੀ ਨਿਕਲ ਗਈ ਉਹਨਾਂ ਦੀ, ਫੇਰ ਉੱਥੇ ਖਤਮ ਹੋ ਗਿਆ ਜੀਵਨ। ਉਦੋਂ ਬਾਅਦ ਫੇਰ ਉਹਨਾਂ ਨੇ ਜਾ ਕੇ ਪਤੀ ਪਤਨੀ ਦਾ ਜਾਮਾ ਫੇਰ ਮਿਲ ਗਿਆ ਉਹਨਾਂ ਨੂੰ। ਜਦੋਂ ਪਤੀ ਪਤਨੀ ਬਣ ਗਏ, ਹੁਣ ਉੱਥੇ ਉਹ ਰਹਿੰਦੇ ਨੇ ਸੁੱਖ ਨਾਲ, ਆਪਦਾ ਪਰਿਵਾਰ ਹੈ ਸਾਰਾ। ਇੱਕ ਦਿਨ ਕੀ ਹੁੰਦਾ ਹੈ ਤਾਂ ਉਹ ਰੋਟੀ ਖਾ ਰਿਹਾ ਬੈਠਾ ਭਾਈ, ਘਰ ਵਾਲੀ ਨੂੰ ਕਹਿਣ ਲੱਗਿਆ, ਕਹਿੰਦਾ ਅੱਜ ਕੱਲ੍ਹ ਖਾਨੀ ਤੈਨੂੰ ਕੀ ਹੋਇਆ? ਕਹਿੰਦਾ ਜਮਾ ਹੀ ਨਹੀਂ ਦਾਲ ਸਬਜ਼ੀ ਸਵਾਦ ਬਣਾਉਂਦੀ। ਕਹਿੰਦੀ ਉਹ ਕਹਿਣ ਲੱਗੀ ਵੀ ਨਹੀਂ ਜੀ, ਇਹੀ ਜਿਹੀ ਗੱਲ ਨਹੀਂ, ਸਬਜ਼ੀ ਤਾਂ ਮੈਂ ਹੀ ਬਣਾਈ ਹੈ, ਅੱਗੇ ਵੀ ਮੈਂ ਬਣਾਉਂਦੀ ਹਾਂ, ਵੀ ਜਿਹੀ ਜਿਹੀ ਅੱਗੇ ਬਣਾਉਂਦੀ ਹਾਂ ਸਵਾਦ ਰੋਜ਼ ਹੁੰਦੀ ਆ, ਉਹੀ ਜਿਹੀ ਅੱਜ ਸਵਾਦ ਹੈ। ਭਾਈ ਉਧਰੋਂ ਉਹ ਬੋਲ ਪਿਆ, ਕਹਿੰਦਾ ਕਾਹਨੂੰ ਹੈ? ਕਹਿੰਦਾ ਅੱਜ ਤਾਂ ਫਾਹਾ ਵੱਢਿਆ ਪਿਆ। ਭਾਈ ਉਧਰੋਂ ਉਹਨੂੰ ਗੁੱਸਾ ਆ ਗਿਆ, ਕਹਿੰਦੀ ਘੰਟਾ ਲਾ ਕੇ ਮੈਂ ਸਬਜ਼ੀ ਬਣਾਈ ਹੈ, ਫਾਹਾ ਵੱਢਿਆ ਹੀ ਦੱਸਦਾ। ਚਲੋ ਜੀ ਉਹ ਜਿਹੜੀ ਗੱਲ ਨੇ ਬਣਨਾ ਹੁੰਦਾ, ਆਪਾਂ ਤਾਂ ਕਹਿ ਦਿੰਦੇ ਆ ਨਾ ਵੀ ਅਸੀਂ ਸਿਆਣੇ ਰਹਿ ਕੇ ਖਾਨੀ ਤਾਂ ਕਰ ਲਿਆ, ਅਸੀਂ ਸਿਆਣੇ ਸੁਣੇ ਕੁਛ ਨਹੀਂ, ਇਹ ਤਾਂ ਉਹ ਉੱਪਰ ਵਾਲਾ ਕੁਦਰਤ ਕਰਵਾਉਂਦੀ ਆ, ਆਪਾਂ ਨੂੰ ਉਸੇ ਰਾਹ ਤੋਰ ਦਿੰਦੀ ਹੈ। ਉਹ ਭਾਈ ਉਹ ਬੋਲੀ ਗਿਆ, ਉਹ ਬੋਲੀ ਗਈ, ਗੱਲ ਮੰਨੋ ਵੀ ਤੁਸੀਂ ਲੜਾਈ ਇੰਨੀ ਵੱਧ ਗਈ ਵੀ ਸਿਰਫ ਸਬਜ਼ੀ ਪਿੱਛੇ। ਉਹ ਤੀਵੀਂ ਕਹਿੰਦੀ ਮੈਂ ਤਾਂ ਪੇਕਿਆਂ ਨੂੰ ਜਾਂਦੀ ਹਾਂ।
ਉਹ ਤਾਂ ਭਾਈ ਚੱਕੇ ਕੱਪੜੇ ਤੁਰ ਪਈ। ਨਾ ਤਾਂ ਉਹ ਤੀਵੀਂ ਨੇ ਮਗਰ ਮੁੜ ਕੇ ਦੇਖਿਆ, ਨਾ ਉਹਦੇ ਘਰ ਵਾਲੇ ਨੇ ਹਾਕ ਮਾਰੀ, ਉਹਨੂੰ ਰੋਕਿਆ। ਕਿਉਂ ਆਕੜ 'ਚ ਤੇ ਦੋਨੇ ਬਾਗੀ। ਅੰਤ ਨੂੰ ਜੀ ਜਦੋਂ ਬਿਰਧ ਹੋ ਗਏ, ਉਹ ਪੇਕੀ ਬੈਠੀ ਆ, ਉਹ ਆਪਦੇ ਘਰੇ ਬੈਠਾ, ਮਰ ਗਏ ਦੋਨੇ। ਤਾਂ ਹੁਣ ਉਦੋਂ ਬਾਅਦ ਜਦੋਂ ਮਰ ਗਏ ਸਿਰਫ ਖਾਣ ਪਿੱਛੇ, ਤਾਂ ਹੁਣ ਉਹਨਾਂ ਨੂੰ ਸ਼ੇਰ ਤੇ ਸ਼ੇਰਨੀ ਦਾ ਜਾਮਾ ਮਿਲਦਾ। ਉਹ ਜਦੋਂ ਸ਼ੇਰ ਤੇ ਸ਼ੇਰਨੀ ਦਾ ਜਾਮਾ ਮਿਲਦਾ, ਹੁਣ ਉਹ ਦੋਨੇ ਇਕੱਠੇ ਰਹਿੰਦੇ ਨੇ, ਜਾਣੀ ਬਹੁਤ ਪਿਆਰ ਹੈ ਉਹਨਾਂ 'ਚ। ਤਾਂ ਇੱਕ ਦਿਨ ਕੀ ਹੋਇਆ, ਸ਼ੇਰਨੀ ਨੇ ਕੋਈ ਸ਼ਿਕਾਰ ਫੜ ਫੜ ਲਿਆਂਦਾ, ਤਾਂ ਉਹ ਲੱਗੀ ਖਾਣ, ਤਾਂ ਉੱਧਰੋਂ ਸ਼ੇਰ ਆ ਗਿਆ। ਉਹਨੇ ਭਾਈ ਮਾਰੀ ਦਹਾੜ, ਸ਼ੇਰਨੀ ਪਿੱਛੇ ਹਟ ਗਈ। ਚਲੋ ਉਹ ਖਾਣ ਲੱਗ ਗਿਆ, ਉਹ ਫੇਰ ਲਵੇ ਲੱਗਣ ਲੱਗੀ, ਉਹਨੇ ਫੇਰ ਦਹਾੜ ਮਾਰੀ, ਉਹ ਫੇਰ ਪਿੱਛੇ ਹਟ ਗਈ। ਉਹ ਖਾਈ ਜਾਂਦਾ, ਉਹਨੇ ਸੋਚਿਆ ਵੀ ਫੜ ਕੇ ਤਾਂ ਮੈਂ ਲਿਆਈ ਆਂ, ਵੀ ਐਂ ਮੈਨੂੰ ਕਿਵੇਂ ਰੋਕ ਦੂ ਇਹ। ਭਾਈ ਉਹ ਫੇਰ ਲਵੇ ਲੱਗਣ ਲੱਗੀ, ਉਹਨੇ ਫੇਰ ਦਹਾੜ ਮਾਰੀ, ਉਦੋਂ ਵੱਧ ਬੋਲਿਆ ਉੱਚੀ। ਭਾਈ ਸ਼ੇਰਨੀ ਗੁੱਸੇ ਦੇ ਨਾਲ ਚੁੱਪ ਕਰਕੇ ਉੱਥੋਂ ਤੁਰ ਗਈ। ਗਈ ਹੋਈ ਤਾਂ ਉਹ ਮੁੜ ਕੇ ਨਾ ਮਗਰ ਝਾਕੀ, ਨਾ ਉਹ ਬੋਲੀ, ਨਾ ਉਹ ਰੋਈ, ਕੋਈ ਦਹਾੜ ਮਾਰੇ, ਉਹਨੇ ਕੁਛ ਨਹੀਂ, ਬਾਗੀ, ਮੁੜ ਕੇ ਸ਼ੇਰ ਦੇ ਕੋਲ ਨਹੀਂ ਆਈ ਉਹ। ਤਾਂ ਹੁਣ ਉਦੋਂ ਬਾਅਦ ਭਾਈ ਚਲੋ ਜੀਵਨ ਉਹਨਾਂ ਦਾ ਹੋ ਗਿਆ ਹੋਣਾ ਪੂਰਾ। ਜਦੋਂ ਜੀਵਨ ਉਹਨਾਂ ਦਾ ਪੂਰਾ ਹੋ ਗਿਆ ਤਾਂ ਹੁਣ ਉਹ ਪਿੰਡ ਦੇ ਵਿੱਚ ਕਤੂਰਿਆਂ ਦੇ ਰੂਪ 'ਚ ਜਨਮ ਲੈ ਲਿਆ। ਕਤੂਰੇ ਨੇ ਛੋਟੇ ਛੋਟੇ ਹਲੇ। ਤਾਂ ਇੱਕ ਬੁੜੀ ਦੇ ਘਰੇ ਗਏ, ਬੁੜੀ ਰੋਟੀ ਖਾਣ ਲੱਗਦੀ ਹੈ, ਕੌਲੇ 'ਚ ਲੱਸੀ ਪਾਈ ਪਈ ਹੈ, ਕੋਲੇ ਹੈ ਨਹੀਂ ਬੁੜੀ। ਉਹ ਆਏ, ਉਹਨਾਂ ਨੇ ਕੌਲੇ 'ਚ ਮੂੰਹ ਪਾਤਾ ਲੱਸੀ 'ਚ। ਮੂੰਹ ਪਾਇਆ ਹੋਇਆ ਤਾਂ ਬੁੜੀ ਨੇ ਦੇਖਿਆ ਵੀ ਲੈ ਮੈਂ ਤਾਂ ਰੋਟੀ ਖਾਣ ਲੱਗਦੀ ਤੀ, ਮੇਰੀ ਤਾਂ ਲੱਸੀ 'ਚ ਮੂੰਹ ਪਾ ਗਏ। ਉਹਨੇ ਭਜਾ ਤੇ ਡੰਡਾ ਮਾਰਿਆ, ਉਹ ਭੱਜ ਗਏ। ਬੜਾ ਉਹਨੂੰ ਗੁੱਸਾ ਆਇਆ। ਉਦੋਂ ਬਾਅਦ ਉਹ ਜਦੋਂ ਆਇਆ ਕਰਨ, ਬੁੜੀ ਦੇ ਉਹੀ ਗੱਲ ਯਾਦ ਵੀ ਮੈਂ ਰੋਟੀ ਖਾਣ ਲੱਗਦੀ ਤੀ, ਇਹਨਾਂ ਨੇ ਮੇਰੀ ਲੱਸੀ ਖਰਾਬ ਕਰੀ। ਕਹਿੰਦੀ ਰੋਜ਼ ਆ ਖੜਦੇ ਨੇ, ਹੋਵਾਂ ਨਾ ਤਾਂ ਕਹਿੰਦੀ ਇਹਨਾਂ ਨੂੰ ਮਾਰਾਂ ਇੱਕ ਦਿਨ, ਕਹਿੰਦੀ ਫੇਰ ਕਦੇ ਐਂ ਕਰਨਗੇ। ਭਾਈ ਬੁੜੀ ਨੇ ਗੋਲੀਆਂ ਲਿਆਂਦੀਆਂ, ਦੋਹਾਂ ਨੂੰ ਪਾਤੀਆਂ, ਉਹ ਤਾਂ ਦੋਨੇ ਮਰ ਗਏ। ਮਰੇ ਫੇਰ ਇੱਥੇ ਵੀ ਦੇਖੋ ਖਾਣ ਪਿੱਛੇ ਹੀ, ਕਿਉਂ ਲੱਸੀ ਵੀ ਖਾਣਾ ਹੀ ਤੀ, ਇਹ ਉਸੇ ਲੱਸੀ ਖਾਣ ਪਿੱਛੇ ਫੇਰ ਮਰੇ। ਹੁਣ ਭਾਈ ਉਹਨਾਂ ਨੂੰ ਜਨਮ ਜਿਹੜਾ ਮਿਲਿਆ ਨਾ, ਉਹ ਬੁੜੀ ਦੇ ਪੋਤੇ ਬਣ ਗਏ ਦੋਨੇ।
ਪੋਤੇ ਬਣੇ ਹੋਏ ਤਾਂ ਬੁੜੀ ਦੇ ਨਾਂ ਤੀ ਜ਼ਮੀਨ, ਸਾਰੀ ਜ਼ਮੀਨ ਕਾਫੀ ਤੀ ਘਰੇ, ਉਹ ਸਾਰੀ ਬੁੜੀ ਦੇ ਨਾਂ। ਬੁੜੀ ਹੁਣ ਜਦੋਂ ਜੇ ਤਾਂ ਕੋਈ ਸਿਆਣੀਆਂ ਬੁੜੀਆਂ ਹੁੰਦੀਆਂ ਨੇ, ਆਪਾਂ ਅੱਜ ਕੱਲ੍ਹ ਵੀ ਦੇਖਦੇ ਹਾਂ, ਉਹ ਤਾਂ ਪਰਿਵਾਰ ਨੂੰ ਇੱਕ ਰੱਖਦੀਆਂ ਨੇ, ਨਹੀਂ ਫਿਰ ਇਹ ਬੁੜੀਆਂ ਦੇ ਨਾਂ ਜ਼ਮੀਨ ਮਾੜੀ ਹੋਈ ਹੁੰਦੀ ਹੈ। ਸਿਆਣੀ ਬੁੜੀ ਤਾਂ ਠੀਕ ਹੈ, ਜੇ ਅੱਧ ਕਮਲੀ ਜੀ ਬੁੜੀ ਹੋਵੇ ਨਾ, ਉਹ ਫਿਰ ਡਰਾ ਕੇ ਰੱਖਦੀ ਹੈ ਟੱਬਰ ਨੂੰ ਵੀ ਜ਼ਮੀਨ ਤਾਂ ਮੇਰੇ ਨਾਂ ਹੈ। ਤਾਂ ਭਾਈ ਉਹ ਗੱਭਰੂ ਹੋ ਗਏ ਹੁਣ ਮੁੰਡੇ, ਉਹ ਕਹਿੰਦੇ ਵੀ ਐਡੇ ਐਡੇ ਹੋ ਗਏ ਆਪਾਂ, ਆਪਾਂ ਨੂੰ ਤਾਂ ਹਾਲੇ ਤਾਈਂ ਕੁਛ ਨਹੀਂ ਮਿਲ ਰਿਹਾ, ਵੀ ਇਹ ਨਾ ਆਪਾਂ ਨੂੰ ਰਹਿਣ ਦਿੰਦੀ ਹੈ, ਚੰਗੀ ਬੁੜੀ ਹੈ ਇਹ, ਵੀ ਇਹ ਤਾਂ ਨਹੀਂ ਮਰਦੀ ਦੀਂਦੀ। ਕਿਉਂ ਉਹ ਤੋਂ ਅੱਕੇ ਹੋਏ, ਖਿਝੇ ਹੋਏ, ਭਾਈ ਮਤਾ ਮਤਾ ਲਿਆ ਦੋਹਾਂ ਨੇ ਵੀ ਹੋਈਏ ਨਾ ਤਾਂ ਬੁੜੀ ਦਾ ਹੀ ਘੋਗਾ ਚਿੱਤ ਕਰ ਦਈਏ। ਭਾਈ ਗੋਲੀਆਂ ਲਿਆਂਦੀਆਂ, ਲਿਆ ਕੇ ਪਾਤੀਆਂ ਬੁੜੀ ਨੂੰ, ਬੁੜੀ ਤਾਂ ਮਰ ਗਈ। ਬੁੜੀ ਨੇ ਉਹਨਾਂ ਨੂੰ ਪਾਈਆਂ ਤੇ ਕਤੂਰਿਆਂ ਨੂੰ, ਉਹਨਾਂ ਨੇ ਆ ਕੇ ਪੋਤੇ ਬਣ ਕੇ ਬੁੜੀ ਨੂੰ ਪਾਤੀਆਂ, ਜਿਹੜਾ ਬੀਜਿਆ ਵੱਢ ਲਿਆ। ਚਲੋ ਜੀ, ਹੁਣ ਉੱਥੋਂ ਉਹ ਜਦੋਂ ਕਤੂਰਿਆਂ ਤੋਂ ਗਾਹਾਂ ਹੁਣ ਭਾਈ ਭਾਈ ਬਣਾਤੇ। ਹੁਣ ਗਾਹਾਂ ਉਹਨਾਂ ਨੇ ਜਨਮ ਲਿਆ, ਜਦੋਂ ਉਮਰ ਭੋਗ ਲਈ, ਉਹ ਪਤਾ ਨਹੀਂ ਕਿੱਥੇ ਜਨਮ ਲਿਆ ਕਿੱਥੇ ਨਾ, ਪਤਾ ਨਹੀਂ ਕੋਈ ਛੱਡ ਗਿਆ, ਉਹ ਦੋ ਕੱਟਿਆਂ ਦੇ ਰੂਪ 'ਚ ਆ ਗਏ। ਜਦੋਂ ਦੋ ਕੱਟੇ ਦੇਖੇ ਲੋਕਾਂ ਨੇ, ਸਾਰੇ ਕਿਹਾ ਕਰਨ ਵੀ ਇਹ ਇਕੱਠੇ ਹੀ ਰਹਿੰਦੇ ਨੇ, ਵੀ ਵੱਡੇ ਵੱਡੇ ਹੋ ਗਏ ਝੋਟੇ, ਕਹਿਣ ਲੱਗੇ ਵੀ ਝੋਟੇ ਤਾਂ ਇਕੱਠੇ ਰਹਿੰਦੇ ਨਹੀਂ ਹੁੰਦੇ, ਵੀ ਇਹ ਦੋਨੇ ਕਿਉਂ ਰਹਿ ਕਿਵੇਂ ਰਹਿੰਦੇ ਨੇ, ਜਮ੍ਹਾਂ ਹੀ ਨਹੀਂ ਲੜਦੇ ਲੁੜਦੇ। ਤੇ ਲੋਕ ਕਿਹਾ ਕਰਨ ਇਹਨਾਂ ਦਾ ਕੋਈ ਸਾਥ ਹੋਊ ਪਿਛਲੇ ਜਨਮ ਦਾ। ਤਾਂ ਇੱਕ ਦਿਨ ਭਾਈ ਕੀ ਹੋਇਆ, ਇੱਕ ਚਰੀ ਦਾ ਟਾਂਡਾ ਡਿੱਗਿਆ ਪਿਆ, ਉਹ ਇੱਕ ਨੇ ਮੂੰਹ ਪਾ ਲਿਆ, ਦੂਜੇ ਨੇ ਆ ਕੇ ਦੂਜੇ ਪਾਸੇ ਮੂੰਹ ਪਾ ਲਿਆ। ਉਹ ਉਹ ਤੋਂ ਖਿੱਚੇ, ਉਹ ਉਹ ਤੋਂ ਖਿੱਚੇ, ਦੋਹਾਂ ਦੀ ਟੱਕਰ ਲੱਗ ਗਈ। ਟੱਕਰ ਲੱਗੀ ਹੋਈ ਤਾਂ ਇੰਨੇ ਨੂੰ ਉਹਨਾਂ ਨੇ ਕੀ ਕੀਤਾ, ਛੱਡ ਕੇ ਟਾਂਡਾ ਗੁੱਸੇ 'ਚ ਪਿੱਛੇ ਹਟ ਗਿਆ। ਦੋਨੇ ਮਗਰ ਹਟ ਕੇ ਆ ਕੇ ਜਿਉਂ ਜੋ ਐ ਪਿੱਛੇ ਹਟ ਕੇ ਆ ਕੇ ਸਿਰ ਟੱਕਰ ਮਾਰੀ ਦੋਹਾਂ ਦੀ, ਦੋਹਾਂ ਦੀਆਂ ਧੌਣਾਂ ਟੁੱਟ ਗਈਆਂ, ਉੱਥੇ ਹੀ ਮਰ ਗਏ ਦੋਨੇ। ਖਾਣ ਪਿੱਛੇ ਫੇਰ ਮਰੇ। ਹੁਣ ਗਾਹਾਂ ਰੱਬ ਦੇ ਰੰਗ ਨੇ ਜੀ, ਤਾਏ ਚਾਚੇ ਦੇ ਪੁੱਤ ਬਣਾਤੇ, ਤਾਏ ਚਾਚੇ ਦੇ ਪੁੱਤ ਬਣਾਤੇ। ਹੁਣ ਹੋ ਗਏ ਗੱਭਰੂ, ਵੱਟ ਤੇ ਟਾਹਲੀ ਐ, ਉਹ ਟਾਹਲੀ ਪਿੱਛੇ ਲੜੀ ਜਾਂਦੇ ਨੇ। ਉਹ ਕਦੇ ਉਹ ਵੱਢ ਲੈਂਦਾ ਥਾਂ, ਕਦੇ ਉਹ ਵੱਢ ਲੈਂਦਾ। ਤਾਂ ਇੱਕ ਦਿਨ ਇੰਨਾ ਰੌਲਾ ਪੈ ਗਿਆ ਵੀ ਉਹ ਗੰਡਾਸੇ ਚੱਕ ਕੇ ਆ ਗਏ। ਜਦੋਂ ਆਏ ਹੋਏ ਤਾਂ ਜਿਹੜਾ ਵੱਢ ਰਿਹਾ ਸੀ ਉਹਨੇ ਦੇਖਿਆ ਵੀ ਮੈਨੂੰ ਗੰਡਾਸਾ ਲਈ ਆਉਂਦਾ ਹੈ, ਭਾਈ ਉਹ ਭੱਜ ਲਿਆ ਜੰਗਲ ਕੰਨੀ ਨੂੰ, ਸੁੰਨਸਾਨ ਤੀ, ਉੱਧਰ ਨੂੰ ਭੱਜ ਲਿਆ। ਉਹ ਵੀ ਮੰਗ ਰਿਹਾ, ਉਹ ਕਹੇ ਅੱਜ ਤੈਨੂੰ ਵੱਢ ਕੇ ਛੱਡੂ, ਛੱਡਦਾ ਨਹੀਂ।
ਭਾਈ ਉਹ ਮਗਰ ਮੂਹਰੇ ਭੱਜੇ ਜਾਂਦੇ ਨੇ ਗੰਡਾਸੇ ਚੱਕੀ। ਤਾਂ ਗਾਹਾਂ ਕੀ ਦੇਖਦੇ ਨੇ, ਇੱਕ ਸਾਧੂ ਬੈਠਾ ਹੈ। ਸਾਧੂ ਉਹਨਾਂ ਨੂੰ ਕਹਿਣ ਲੱਗਿਆ ਖੜਾ ਹੋ ਕੇ, ਕਹਿੰਦਾ ਖੜੋ ਓਏ, ਖੜੋ ਖੜੋ ਖੜੋ। ਕਹਿੰਦਾ ਦੋਨੇ ਜਾਣੇ ਉਰੇ ਆਓ। ਅੱਗੇ ਲੋਕ ਐ ਸਾਧੂ ਸੰਤਾਂ ਦੀਆਂ ਮੰਨ ਲੈਂਦੇ ਤੇ ਅੱਜ ਕੱਲ੍ਹ ਦੇ ਜਵਾਕ ਤਾਂ ਗੱਲ ਹੀ ਨਹੀਂ ਸੁਣਦੇ, ਮਾਂ ਪਿਓ ਦੀ ਨਹੀਂ ਸੁਣਦੇ। ਉਹਨੇ ਭਾਈ ਆਪਦੇ ਮੂਹਰੇ ਬਿਠਾ ਲਏ ਦੋਨੇ। ਬਿਠਾ ਕੇ ਉਹਨਾਂ ਨੂੰ ਕਹਿਣ ਲੱਗਿਆ ਸਾਧੂ, ਕਹਿੰਦਾ ਕੀ ਹੋ ਗਿਆ, ਕਿਉਂ ਲੜਦੇ ਹੋ? ਉਹ ਕਹਿੰਦਾ ਇਹਨੇ ਮੇਰੀ ਜ਼ਮੀਨ ਵੱਢੀ ਜਾਂਦਾ ਟਾਹਲੀ ਪਿੱਛੇ, ਉਹ ਕਹਿੰਦਾ ਇਹ ਮੇਰੀ ਵੱਢੀ ਜਾਂਦਾ ਟਾਹਲੀ ਪਿੱਛੇ। ਉਹ ਕਹਿੰਦਾ ਹਾਂ ਧਰ ਦੋ ਆਪਦੇ ਹਥਿਆਰ। ਧਰਤੇ। ਉਹਨੇ ਭਾਈ ਦੋਹਾਂ ਦੇ ਸਿਰਾਂ ਤੇ ਐ ਹੱਥ ਧਰਤੇ। ਸਾਧੂ ਨੇ ਹੱਥ ਧਰ ਕੇ ਉਹਨਾਂ ਨੂੰ ਕਹਿੰਦਾ ਹੁਣ ਅੱਖਾਂ ਮੀਚ ਲਓ। ਕਹਿੰਦਾ ਹੁਣ ਦੇਖਿਓ ਤੁਹਾਡੇ ਦਿਮਾਗ 'ਚ ਕੁਛ ਆਉਂਦਾ ਹੈ? ਆਇਆ ਭਾਈ ਦਿਮਾਗ 'ਚ ਤਾਂ ਚੱਲ ਪਈ ਰੀਲ, ਜਿੱਥੋਂ ਉਹ ਚੱਲੇ ਤੇ ਪਤੀ ਪਤਨੀ ਤੋਂ। ਪਹਿਲਾਂ ਉਹ ਖਰਗੋਸ਼ ਬਚਾਇਆ, ਪਤੀ ਪਤਨੀ ਬਣੇ ਹੋਏ ਉਹ ਦਿਸਿਆ, ਫਿਰ ਅਸੀਂ ਖਰਗੋਸ਼ ਬਚਾਇਆ ਕਹਿੰਦੇ, ਫਿਰ ਉਹ ਦਰਖਤ ਬਣ ਗਏ, ਫਿਰ ਫਿਰ ਪਤੀ ਪਤਨੀ ਬਣੇ। ਉਦੋਂ ਬਾਅਦ ਪਤੀ ਪਤਨੀ ਦੀ ਜਦੋਂ ਫੇਰ ਖਾਣ ਪਿੱਛੇ ਲੜਾਈ ਹੋਈ, ਫਿਰ ਸ਼ੇਰ ਸ਼ੇਰਨੀ, ਫੇਰ ਵੀ ਖਾਣ ਪਿੱਛੇ ਲੜਾਈ, ਫਿਰ ਕਤੂਰੇ ਬਣੇ, ਫੇਰ ਵੀ ਖਾਣ ਪਿੱਛੇ ਲੜਾਈ, ਫਿਰ ਉਹ ਭਾਈ ਭਾਈ ਬਣੇ, ਫੇਰ ਵੀ ਖਾਣ ਪਿੱਛੇ ਲੜਾਈ, ਜਾਇਦਾਦ ਪਿੱਛੇ, ਜਦੋਂ ਆਪਦੀ ਦਾਦੀ ਮਾਰਤੀ। ਉਦੋਂ ਬਾਅਦ ਕੱਟੇ ਬਣ ਗਏ, ਚਰੀ ਦੇ ਟਾਂਡੇ ਪਿੱਛੇ ਫੇਰ ਵੀ ਖਾਣ ਪਿੱਛੇ ਲੜਾਈ। ਤਾਂ ਉਦੋਂ ਬਾਅਦ ਹੁਣ ਜਦੋਂ ਤਾਏ ਚਾਚੇ ਦੇ ਪੁੱਤ ਮਰ ਗਏ, ਹੁਣ ਵੀ ਜਾਇਦਾਦ ਦੀ ਖਾਣ ਪਿੱਛੇ ਲੜਾਈ ਹੈ। ਭਾਈ ਉਹਨਾਂ ਨੂੰ ਤਾਂ ਫਿਲਮ ਵਾਂਗੂ ਘੁੰਮ ਗਿਆ ਸਾਰਾ ਕੁਛ, ਵੀ ਅਸੀਂ ਆਹ ਬਣੇ, ਫਿਰ ਅਸੀਂ ਆਹ ਬਣੇ, ਫਿਰ ਆਹ ਬਣੇ, ਵੀ ਫਿਰ ਆ ਕੇ ਸਾਡੇ ਸਿਰ ਤੇ ਸਾਧੂ ਨੇ ਹੱਥ ਧਰਿਆ। ਭਾਈ ਉਹਨਾਂ ਦੀਆਂ ਪਟਕ ਦੇਣੇ ਅੱਖਾਂ ਖੁੱਲ੍ਹ ਗਈਆਂ। ਕਹਿਣ ਲੱਗੇ ਮਹਾਰਾਜ ਸਾਨੂੰ ਮਾਫ ਕਰੋ। ਦੋਨਾਂ ਨੇ ਹੱਥ ਬੰਨ੍ਹ ਲਏ। ਉਹ ਕਹਿੰਦਾ ਮੇਰੀ ਸੁਣੋ ਗੱਲ, ਕਹਿੰਦਾ ਮੈਂ ਤੁਹਾਨੂੰ ਤਾਂ ਹਟਾਇਆ, ਤੁਸੀਂ ਕਹਿੰਦਾ ਮੇਰੀ ਜਾਨ ਬਚਾਈ ਤੀ ਇੱਕ ਸਮੇਂ 'ਚ। ਉਹ ਕਹਿੰਦੇ ਵੀ ਸਾਡੇ ਤਾਂ ਯਾਦ ਨਹੀਂ। ਕਹਿੰਦਾ ਯਾਦ ਕਰੋ, ਤੁਹਾਡੇ ਦਰਵਾਜ਼ੇ 'ਚ ਬੈਠੇ ਤੇ ਤੁਸੀਂ ਪਤੀ ਪਤਨੀ, ਮੈਂ ਖਰਗੋਸ਼ ਬਣ ਕੇ ਆਇਆ ਤੀ ਤੁਸੀਂ ਤੁਹਾਡੀ ਸ਼ਰਨ 'ਚ, ਤੁਸੀਂ ਕਹਿੰਦਾ ਸ਼ਿਕਾਰੀਆਂ ਨੂੰ ਮੋੜਤਾ ਤੀ। ਤੇ ਉਹ ਕਹਿੰਦਾ ਹੁਣ ਅੱਜ ਮੈਂ ਤੁਹਾਡਾ ਮੇਰੇ ਸਿਰ ਕਹਿੰਦਾ ਇਹ ਕਰਜ਼ ਚੜ੍ਹਿਆ ਹੋਇਆ ਤੀ, ਕਹਿੰਦਾ ਮੈਂ ਤਾਂ ਕ- ਕਦੋਂ ਦਾ ਕਈ ਸਾਲਾਂ ਦਾ ਇਸ ਕਰਜ਼ ਨੂੰ ਦੇਖਦਾ ਤੀ ਵੀ ਕਿੱਥੇ ਲਾਹਾਂ, ਕਿਵੇਂ ਲਾਹਾਂ, ਮੈਨੂੰ ਕਦ ਟੱਕਰਨ। ਅੱਜ ਕਹਿੰਦਾ ਤੁਸੀਂ ਟੱਕਰਿਓ, ਮੇਰਾ ਕਰਜ਼ ਲਹਿ ਗਿਆ। ਹੁਣ ਇਹ ਬਾਅਦ ਕਹਿੰਦਾ ਚਾਹੇ ਲੜਿਓ ਚਾਹੇ ਮਰਿਓ, ਹੁਣ ਮੈਂ ਤੁਹਾਡੇ ਚੋਂ ਨਿਕਲ ਗਿਆ। ਭਾਈ ਉਹ ਤਾਂ ਉਹਦੇ ਪੈਰੀਂ ਡਿੱਗ ਪਏ ਦੋਨੇ ਭਾਈ ਭਾਈ, ਕਹਿੰਦੇ ਵੀ ਸਾਨੂੰ ਨਹੀਂ ਤੀ ਪਤਾ ਵੀ ਇਹ ਇੱਕ ਇੰਨੀ ਕੁ ਲੜਾਈ ਤੋਂ ਸਾਡਾ ਇੱਥੇ ਥਾਈਂ ਕੰਮ ਬਣੂਗਾ, ਵੀ ਅਸੀਂ ਪਤੀ ਪਤਨੀ ਤੋਂ ਮਾੜਾ ਜਿਹਾ ਲੜ ਕੇ ਇੱਥੇ ਤੱਕ ਆ ਗਏ। ਅਸੀਂ ਸਬਜ਼ੀ ਪਿੱਛੇ ਲੜੇ, ਖਾਣ ਪਿੱਛੇ, ਵੀ ਸਬਜ਼ੀ ਨਹੀਂ ਸਵਾਦ, ਇੱਥੇ ਤੱਕ ਆ ਗਿਆ, ਖਾਂਦੇ ਖਾਂਦਿਆਂ ਦੀ ਉਹ ਲੜਾਈ, ਖਾਂਦਿਆਂ ਖਾਂਦਿਆਂ ਦੀ ਉਹ ਲੜਾਈ। ਸੋ ਐਂ ਆ ਭਾਈ, ਜਿਹੜਾ ਅਸੀਂ ਬੀਜਾਂਗੇ ਉਹੀ ਵੱਢਾਂਗੇ। ਇਹ ਗੱਲਾਂ ਸਹੀ ਨੇ। ਇਹਨਾਂ ਨੂੰ ਇਹ ਕਹਿ ਦਿੰਦੇ ਨੇ ਚੁਰਾਸੀ ਲੱਖ ਹੁਣ ਪਤਾ ਨਹੀਂ ਬਣਦੀਆਂ ਤਾਂ ਕਿੰਨੀਆਂ ਕੁ ਨੇ ਇਹ। ਆ ਕੀੜੇ ਪਤੰਗੇ ਬਹੁਤ ਤਰ੍ਹਾਂ ਤਰ੍ਹਾਂ ਦਾ ਦੇਖਦੇ ਹੁੰਦੇ ਆ, ਜਿਹੜਾ ਜਮੀ ਨਹੀਂ ਕਦੇ ਦੇਖਿਆ। ਇੱਕ ਦਿਨ ਦੇਖ ਲਿਆ, ਮੁੜ ਕੇ ਨਾ ਪਹਿਲਾਂ ਦੇਖਿਆ ਕਦੇ ਨਾ ਫੇਰ ਦੇਖਿਆ। ਲੱਗਦਾ ਹੁੰਦਾ ਵੀ ਖਾਨੀ ਐਂ ਚੁਰਾਸੀ ਲੱਖ ਇਹੀ ਹੁੰਦੇ ਨੇ ਸਾਰਾ ਕੁਝ ਜੁੜ ਕੇ। ਸੋ ਇੰਨੀ ਕੁ ਬਾਤ ਜੀ, ਧੰਨਵਾਦ।